ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਲਿਖਿਆ ਪੜ੍ਹ ਲਿਆ ਹੋਣਾ, ਅੰਦਾਜ਼ਾ ਲਾ ਲਿਆ ਹੋਣਾ ਆਪਾਂ ਕਿਸ ਵਿਸ਼ੇ ਤੇ ਗੱਲ ਕਰਨੀ ਆ। ਗੱਲ ਕਰਦੇ ਆ ਦਿਲਜੀਤ ਦੁਸਾਂਝ ਦੀ, ਦਿਲਜੀਤ ਸਿੰਘ ਦੁਸਾਂਝ। ਤੁਹਾਨੂੰ ਪਤਾ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਲੁਧਿਆਣੇ ਦੇ ਵਿੱਚ ਉਹਦਾ ਸ਼ੋਅ ਸੀ ਤੇ ਆਪਾਂ ਉਹ ਸ਼ੋਅ ਨਹੀਂ ਸੀ ਹੋਣ ਦਿੱਤਾ, ਰੋਕਿਆ ਸੀ, ਟਿਕਟਾਂ ਨਹੀਂ ਸੀ ਵਿਕਣ ਦਿੱਤੀਆਂ। ਤੁਹਾਨੂੰ ਵੀ ਪਤਾ ਕਿ ਉਹ ਸ਼ੋਅ ਆਪਾਂ ਬਿਲਕੁਲ ਫਲੌਪ ਕਰਤਾ ਸੀਗਾ ਸੋਸ਼ਲ ਮੀਡੀਆ ਤੇ, ਕਮਰੇ 'ਚ ਬਹਿ ਕੇ ਲਾਈਵ ਪਾ ਕੇ, ਗਰਾਊਂਡ ਤੇ ਨਹੀਂ। ਹੁਣ ਉਹਦੀ ਫਿਲਮ ਆ ਰਹੀ ਹੈ, ਕਹਿੰਦੇ ਕੋਈ ਸਰਦਾਰ ਜੀ ਸ਼ਾਇਦ, ਤੇ ਉਹ ਕਹਿੰਦੇ ਆ ਕਿ ਆਪਾਂ ਹੁਣ ਫਿਰ ਨਹੀਂ ਲੱਗਣ ਦੇਣੀ। ਵਾਕਿਆ ਉਹਨਾਂ ਅੱਗੇ ਵੀ ਕਹੇ ਬੋਲ ਪੁਗਾਏ ਸੀਗੇ, ਉਹਨਾਂ ਕਿਹਾ ਸੀ ਸ਼ੋਅ ਨਹੀਂ ਹੋਣ ਦਿੱਤਾ, ਨਹੀਂ ਹੋਣ ਦਿੱਤਾ। ਹੁਣ ਕਹਿੰਦੇ ਫਿਲਮ ਨਹੀਂ ਲੱਗਣ ਦੇਣੀ, ਵਾਕਿਆ ਉਹਨਾਂ ਨੇ ਨਹੀਂ ਲੱਗਣ ਦੇਣੀ। ਦਿਲਜੀਤ ਸਿੰਘ ਦੁਸਾਂਝ, ਅਗਰ ਸ਼ਾਇਦ ਸਿੰਘ ਨਾ ਪਿੱਛੇ ਹੁੰਦਾ ਲੱਗਿਆ ਤੇ ਸ਼ਾਇਦ ਇਹ ਸ਼੍ਰੀਮਾਨ ਜੀ ਇੰਨਾ ਰੌਲਾ ਨਾ ਪਾਉਂਦੇ। ਉਹਨਾਂ ਦੀ ਮਜਬੂਰੀ ਬਣ ਜਾਂਦੀ ਆ। ਅੱਜ ਇੱਕ ਦੋ ਹੋਰ ਵੀ ਬੋਲਣਗੇ ਵੈਸੇ, ਉਹਨਾਂ ਦਾ ਨਾਂ ਸਿੰਘ ਲੱਗਦਾ ਹੀ ਆ। ਆਪਾਂ ਗੱਲ ਇਹਨਾਂ ਖਰੋੜਾ ਸਾਹਿਬ ਦੀ ਕਰਦੇ ਹਾਂ। ਕਾਰਨ ਕੀ ਦੱਸ ਰਿਹਾ, ਉਹਦਾ ਵਜ੍ਹਾ ਕੀ ਦੱਸ ਰਹੇ ਆ ਕਿ ਉਹਦੇ ਵਿੱਚ ਕੋਈ ਪਾਕਿਸਤਾਨੀ ਸ਼ਾਇਦ ਐਕਟਰਸ ਆ ਜਾਂ ਐਕਟਰ ਆ, ਪਤਾ ਨਹੀਂ, ਐਕਟਰਸ ਕਹਿ ਰਿਹਾ ਸ਼ਾਇਦ, ਜਿਹੜੀ ਹੀਰੋਇਨ ਆ ਉਹ ਪਾਕਿਸਤਾਨ ਦੀ ਆ। ਜੇ ਸਿਰਫ ਇਹੋ ਕਾਰਨ ਆ ਕਿ ਉਹ ਪਾਕਿਸਤਾਨ ਦੀ ਐਕਟਰਸ ਜਿਹੜੀ ਕੰਮ ਕਰ ਰਹੀ ਆ, ਫਿਰ ਤਾਂ ਬਾਈ ਜੀ ਇਸ ਤੋਂ ਪਹਿਲਾਂ ਬਹੁਤ ਫਿਲਮਾਂ ਬਣ ਚੁੱਕੀਆਂ ਜਿਨ੍ਹਾਂ ਦੇ ਵਿੱਚ ਪਾਕਿਸਤਾਨ ਦੇ ਐਕਟਰ, ਐਕਟਰਸ, ਕਲਾਕਾਰ ਜਿਨ੍ਹਾਂ ਗਾਣੇ ਤੱਕ ਗਾਏ, ਉਹ ਵੀ ਬਹੁਤ ਆ। ਫਿਰ ਉਹਨਾਂ ਦਾ ਕੀ ਕੀਤਾ ਜਾਵੇ? ਉਹ ਯੂਟਿਊਬ ਤੇ ਪਈਆਂ, ਫਿਰ ਤਾਂ ਉਹ ਵੀ ਡਿਲੀਟ ਕਰਾਉਣੀਆਂ ਚਾਹੀਦੀਆਂ, ਹਟਾਉਣੀਆਂ ਚਾਹੀਦੀਆਂ, ਕਿਉਂਕਿ ਉਹਦੇ 'ਚ ਪਾਕਿਸਤਾਨੀ ਕਲਾਕਾਰ ਨੇ, ਪਾਕਿਸਤਾਨੀ ਹੀਰੋ ਹੈ ਜਾਂ ਪਾਕਿਸਤਾਨੀ ਹੀਰੋਇਨ ਜਾਂ ਛੋਟੇ ਮੋਟੇ ਹੋਰ ਵੀ ਐਕਟਰਸ ਕਲਾਕਾਰ ਹੈਗੇ ਆ। ਮਸਲਾ ਕਿ ਅਸੀਂ ਸਿਰਫ ਸੋਸ਼ਲ ਮੀਡੀਆ ਤੇ ਵਾਹੀ ਵਾਹੀ ਖੱਟਣੀ ਆ, ਪਤਾ ਉਹਨੂੰ ਵੀ ਆ, ਉਹਦੇ ਕਹੇ ਬੈਨ ਤੇ ਹੋਣੀ ਨਹੀਂ। ਉਹ ਇੱਕ ਇਸ ਭਲੇ ਮਾਣਸ ਨੂੰ ਬੰਦਾ ਪੁੱਛੇ ਵੀ ਚਲੋ ਜੇ ਇਹ ਮਸਲਾ ਬਣਾਉਂਦੇ ਆ, ਆਪਾਂ ਗੱਲ ਕਰਦੇ ਆ ਕਿ ਪਾਕਿਸਤਾਨ ਨਾਲ ਜੰਗ ਲੱਗੀ ਜਾਂ ਜਿਹੜਾ ਕਾਂਡ ਹੋਇਆ ਸੀਗਾ ਕਸ਼ਮੀਰ 'ਚ, ਭਲੇ ਬੰਦੇ ਨੂੰ ਬੰਦਾ ਪੁੱਛੇ ਕਿ ਇਹ ਫਿਲਮ ਕਿਤੇ ਉਹ ਤੋਂ ਬਾਅਦ 'ਚ ਥੋੜ੍ਹੀ ਬਣੀ ਆ, ਇਹ ਤਾਂ ਉਹ ਤੋਂ ਪਹਿਲਾਂ ਦੀ ਹੈ, ਕਿਤੇ ਕਦੋਂ ਦੀ ਬਣਦੀ ਪਈ ਹੈ, ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ 'ਚ ਬਣੀ ਉਹ। ਤੇ ਇਹ ਜਿਹੜੇ ਕਾਂਡ ਹੈ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਦਾ। ਮਸਲਾ ਕੁਛ ਨਹੀਂ ਕਿ ਆਪਾਂ ਸਿਰਫ ਇੱਕ ਹਾਜ਼ਰੀ ਲਵਾਉਣੀ ਹੁੰਦੀ ਹੈ, ਕੰਟਰੋਵਰਸੀ ਕਰਨੀ ਹੁੰਦੀ ਹੈ ਬਿਨਾਂ ਮਤਲਬ ਤੋਂ।
ਕੁਛ ਕੁ ਲੋਕ ਇਹੋ ਜਿਹੇ ਹੈਗੇ ਜਿਨ੍ਹਾਂ ਨੂੰ ਸ਼ੌਂਕ ਆ, ਜਿਨ੍ਹਾਂ ਨੂੰ ਚਾਅ ਕਿ ਜਿੰਨਾ ਚਿਰ ਉਹ ਮਹੀਨੇ 15 ਦਿਨ ਗਾਲਾਂ ਗੂਲਾਂ ਲੋਕਾਂ ਤੋਂ ਨਾ ਖਾ ਲੈਣ, ਕਮੈਂਟਾਂ 'ਚ ਅਵਾ ਤਵਾ ਨਾ ਸੁਣ ਲੈਣ, ਉਹਨਾਂ ਰੋਟੀ ਹਜਮ ਨਹੀਂ ਹੁੰਦੀ। ਉਹਨਾਂ ਹਾਜ਼ਮਾ ਕਮਜ਼ੋਰ ਹੈ। ਕਹਿ ਲਓ ਕਿ ਇੱਕ ਹਾਜ਼ਮੇ ਦੀ ਦਵਾਈ ਲੈਂਦੇ ਆ ਸੋਸ਼ਲ ਮੀਡੀਆ ਤੋਂ। ਉਹ ਭਲਿਆ ਬੰਦਿਆ, ਉਹ ਐਕਟਰ ਆ, ਉਹ ਐਕਟਰਸ ਆ, ਉਹਨੇ ਕੰਮ ਕੀਤਾ, ਫਿਲਮ ਬਣੀ ਆ, ਫਿਲਮ ਚੱਲਣੀ ਆ, ਸਿਨੇਮਿਆਂ 'ਚ ਚੱਲਣੀ, ਲੋਕਾਂ ਦੇਖਣੀ, ਜਿਹਨੂੰ ਪਸੰਦ ਵੇਖ ਲੂ, ਜਿਹਨੂੰ ਨਹੀਂ ਪਸੰਦ ਨਾ ਵੇਖੂਗਾ। ਜੇ ਤੈਨੂੰ ਨਹੀਂ ਪਸੰਦ, ਤੂੰ ਆਪਣਾ ਨਾ ਦੇਖੀਂ, ਗੱਲ ਖਤਮ। ਜਿਹਦਾ ਜੀ ਕੀਤਾ ਦੇਖਣ ਨੂੰ ਜਾ ਕੇ ਦੇਖ ਆਉਣਗੇ। ਇਹ ਵੀ ਗੱਲ ਪੱਕੀ ਆ, ਤੂੰ ਘਰੇ ਬਹਿ ਕੇ ਟੀਵੀ ਤੇ ਦੇਖੇਗਾ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਟੀਵੀ ਤੇ ਵੀ ਆ ਜਾਂਦੀ ਹੈ, ਕੋਈ ਸਾਈਡਾਂ ਸੂਡਾਂ ਬਣੀਆਂ ਹੋਈਆਂ, ਪਤਾ ਨਹੀਂ ਕਹਿੰਦੇ, ਉੱਥੋਂ ਦੇਖ ਲੈਂਦਾ ਬੰਦਾ, ਵੇਖ ਕੇ, ਬਹਿ ਕੇ ਵੇਖ ਲੈਂਦਾ। ਕੁੱਲ ਮਿਲਾ ਕੇ ਅਸੀਂ ਮਹੀਨੇ 15 ਦਿਨ ਚਵਲਾਂ ਮਾਰਨੀਆਂ ਹੁੰਦੀਆਂ, ਮਾਰ ਲਈਦੀਆਂ। ਉਹ 'ਚੋਂ ਕੁਛ ਨਿਕਲੇ ਨਾ ਨਿਕਲੇ, ਉਹਦਾ ਕੋਈ ਮਤਲਬ ਨਹੀਂ ਆ, ਪਰ ਸਾਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ। ਮੇਰੇ ਦਿਲਜੀਤ ਉਹੀ ਆ ਜਿਹੜਾ ਕਾਫੀ ਦੂਰ ਤੱਕ ਪੱਗ ਸਿਰ ਤੇ ਬੰਨ੍ਹ ਕੇ, ਤੁਰਲਾ ਛੱਡ ਕੇ ਇੱਕੋ ਗੱਲ ਬੋਲਦਾ ਹੁੰਦਾ, ਪੰਜਾਬੀ ਆ ਗਏ ਹੋਏ। ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ ਬੰਦੇ ਨੇ। ਸਰਦਾਰ ਸਿਰ ਤੇ ਪੱਗ ਬੰਨ੍ਹ ਕੇ ਦੱਸਿਆ ਕਿ ਆਹ ਸਾਡੀ ਪੱਗ ਆ, ਸਾਡੀ ਪਛਾਣ ਆ। ਚੰਗੇ ਨੂੰ ਚੰਗਾ ਕਹਿਣਾ ਚਾਹੀਦਾ, ਕਹਿਣਾ ਫਰਜ਼ ਵੀ ਬਣਦਾ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦਿਓ ਤੇ ਦੱਸਿਓ ਕਿ ਵਾਕਿਆ ਇਹ ਫਿਲਮ ਨਹੀਂ ਲੱਗਣ ਦੇਣਗੇ ਸਾਡੇ ਬੱਬਰ ਸ਼ੇਰ ਲੁਧਿਆਣੇ ਵਾਲੇ, ਕਿ ਜਾਂ ਲੱਗ ਜਾਵੇਗੀ। ਜਵਾਬ ਤੁਸੀਂ ਦੇਣਾ।